ਹਾਂਜੀ ਨਾਜ਼ਰੀਨ, ਕਿਆ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਸਭ ਨੂੰ। ਅੱਜ ਅਸੀਂ ਫੇਰ ਅੱਠ ਦੇ ਵਿੱਚ ਆ ਗਏ। ਕੱਲ ਗਾਰਦਾਬਾਨੀ ਗਏ ਹੋਏ ਸੀਗੇ ਤੇ ਇੱਥੇ ਲੈਵਲ ਨਹੀਂ ਸੀ ਨਿਕਲਣਾ ਹੱਥਾਂ ਦੇ ਨਾਲ, ਤੇ ਇਧਰਾਂ ਪਟਾਉਣਾ ਪਿਆ ਬੌਬਕਟ ਸੱਦੀ ਹਾਰ ਕੇ, ਨਹੀਂ ਨਹੀਂ ਤਾਂ ਹੱਥਾਂ ਨਾਲ ਬਹੁਤ ਜ਼ਿਆਦਾ ਮੱਥ ਮਾਰਨਾ ਮੱਥਾ ਮਾਰਨਾ ਪੈਣਾ ਸੀਗਾ। ਹੋਰ ਕਰਾ ਲਾ ਹੁਣ ਤਾਂ, ਮੈਂ ਤਾਂ ਕਹਿਣਾ ਇੱਕ ਇੱਥੇ ਕੇਬਲ ਤਾਰ ਵੀ ਲੰਘਦੀ ਆ, ਉਹ ਹਿਸਾਬ ਨਾਲ ਦੇਖਣੀ ਕਿਤੇ। ਫੋਨ ਖੜਾ ਦੇ। ਬੌਬਕਟ ਵਾਲਾ ਮੁੰਡਾ ਸਾਊ ਆ, ਬਟ ਇਹਨੂੰ ਚਲਾਉਣੀ ਨਹੀਂ ਆਉਂਦੀ ਹੈਗੀ। ਆਪਣੇ ਜਿਹੜੇ ਇੰਡੀਅਨ ਬੰਦੇ ਆ, ਬੌਬਕਟ ਵਗੈਰਾ ਚਲਾਉਂਦੇ ਆ ਜਾਂ ਜੇਸੀਬੀ ਚਲਾਉਂਦੇ ਆ, ਉਹ ਤਾਂ ਕੱਢਦੇ ਪੂਰਾ ਪੂਰਾ, ਤੇ ਇਹ ਜਾਂ ਤਾਂ ਜਮਾਂ ਥੱਲੇ ਪੱਟ ਦਿੰਦਾ ਜਾਂ ਇਹਨੂੰ ਪੱਟਣਾ ਹੀ ਨਹੀਂ ਆਉਂਦਾ ਵਿਚਾਰੇ ਨੂੰ। ਇਹ ਕੰਮ ਪਹਿਲਾਂ ਇੰਜੀਨੀਅਰ ਦਾ ਹੁੰਦਾ ਗਾ ਕੰਮ ਕਰਨਾ, ਉਹਨੂੰ ਵੀ ਨਹੀਂ ਪਤਾ ਹੈਗਾ। ਇੰਨੀ ਜਗ੍ਹਾ ਦੇ ਵਿੱਚ ਵਿੱਚ ਵੀ ਘੱਟੋ ਘੱਟ ਬੌਬਕਟ ਨੇ ਚਾਰ ਵਾਰੀ ਜਗ੍ਹਾ ਪੱਟਤੀ। ਇਹ ਚੰਗਾ ਇੰਜੀਨੀਅਰ ਹੁੰਦਾ ਜਿਹਨੂੰ ਜ਼ਿਆਦਾ ਵਧੀਆ ਨੌਲੇਜ ਹੁੰਦੀ ਆ, ਉਹ ਪਹਿਲਾਂ ਹੀ ਸਾਰਾ ਕੁਝ ਕਰਾ ਕੇ ਰੱਖਦਾ ਗਾ। ਨਾਜ਼ਰੀਨ, ਜਿਸ ਤਰ੍ਹਾਂ ਇਹ ਬਰਦੁਰੀਆਂ ਲੱਗੀਆਂ ਹੋਈਆਂ ਨੇਗੀਆਂ, ਐਵੇਂ ਇੱਕ ਲਾਈਨ ਉਧਰ ਲੱਗਣੀ ਹੈਗੀ, ਬਟ ਜਗ੍ਹਾ ਹੁਣ ਸਾਡੇ ਕੋਲ ਥੋੜੀ ਆ, ਫਿਰ ਅਸੀਂ ਧਾਗਾ ਬੰਨਾਂਗੇ ਇੱਧਰੋਂ। ਜਗ੍ਹਾ ਥੋੜੀ ਕਰਕੇ ਬੌਬਕਟ ਲੰਘਾਉਣੀ ਆ। ਮਸਾਲਾ ਅਸੀਂ ਪਹਿਲਾਂ ਹੀ ਬਣਾ ਕੇ ਉੱਥੇ ਰੱਖ ਲੈਣਾ ਜਿਹੜੀ ਜਿਹੜੀ ਜਗ੍ਹਾ ਤੇ ਸਾਨੂੰ ਚਾਹੀਦਾ ਗਾ, ਤੇ ਉਸ ਤੋਂ ਬਾਅਦ ਅਸੀਂ ਧਾਗਾ ਬੰਨ੍ਹ ਕੇ ਲੈਵਲ ਕੱਢਾਂਗੇ ਇਹਦਾ। ਇੱਕ ਲਾਈਨ ਉਸੇ ਤਰ੍ਹਾਂ ਹੀ ਲੱਗ ਜਾਣੀ ਆ ਇੱਧਰ ਨੂੰ।
ਲੋ ਵੀ ਫੋਰਮੈਨ ਸਾਹਿਬ ਵਿਸ਼ਰਾਮ ਕਰਨ ਡਏ ਨੇ। ਕਟਿੰਗ ਉਸਤਾਦ ਜੀ ਪੀ ਰਿਹਾ। ਇੱਧਰ ਬੋਬਕਟ ਆ ਗਿਆ ਮਾਲ ਲੈ ਕੇ ਬਾਈ। ਚੱਕੋ ਆਪਣੀਆਂ ਆਪਣੀਆਂ ਬੋਰੀਆਂ। ਇੱਧਰ ਪੈਪਸੀ ਪੀਤੀ ਜਾ ਰਹੀ ਹੈ। ਉਹ ਕੰਪਨੀ ਵਾਲੇ ਦੀ ਗੱਡੀ ਆ ਗਈ ਆ। ਲੋ ਜੀ, ਮਸਾਲਾ ਤਿਆਰ ਹੈ। ਬਸ ਕੰਮ ਰਫਤਾਰ ਫੜਨ ਵਾਲਾ ਹੁਣ। ਇਹ ਦੋਨੋਂ ਉਸਤਾਦ।
ਜੀ। ਨਾਜ਼ਰੀਨ, ਇਹ ਥਰਡ ਲਾਈਨ ਵੀ ਆਪਾਂ ਕੰਪਲੀਟ ਕਰ ਦਿੱਤੀ। ਇਹ ਸਾਰੇ ਪੱਥਰ ਲੱਗ ਗਏ, ਅੱਗੇ ਬੰਦ ਕਰਨ ਵਾਲੇ ਰਹਿ ਗਏ, ਉਹ ਜਾ ਕੇ ਹੁਣ ਕਰਦੇ ਆ। ਤੇ ਇਹਦੇ ਵਿੱਚ ਰਹਿ ਗਿਆ ਮਸਾਲਾ ਪਾਉਣ ਵਾਲਾ, ਇਹ ਜੋਰਜੀਅਨਾਂ ਦਾ ਕੰਮ ਆ, ਉਹ ਪਾ ਦੇਣਗੇ। ਤੇ ਫਿਰ ਉਹ ਤੋਂ ਬਾਅਦ ਚ ਰੇਤਾ ਸੈਂਡ ਪਾ ਕੇ ਉੱਤੇ ਮੈਂ ਅਸੀਂ ਇੱਟਾਂ ਲਾ ਦੇਣੀਆਂ, ਇਧਰਲੇ ਪਾਸੇ ਪੈ ਜਾਣਾ ਕੰਕਰੀਟ। ਹੁਣ ਇੱਥੇ ਦੋ ਜਾਂ ਤਿੰਨ ਦਿਨ ਦੇ ਬਾਅਦ ਸਾਡਾ ਕੰਮ ਆ ਇੱਥੇ। ਇੱਧਰੋਂ ਸਾਰਾ ਕੰਪਲੀਟ ਹੋ ਗਿਆ, ਹੁਣ ਜਾਂਦੇ ਹਾਂ ਅਗਲੀ ਜਗ੍ਹਾ ਤੇ। ਨਿਬੜ ਗਿਆ ਇੱਧਰੋਂ ਗੋਪੀ ਆਪਣਾ, ਹੁਣ ਇੱਥੋਂ ਚੱਲੀਏ ਉਧਰ। ਉਧਰ ਅਸੀਂ ਫਿਨਿਸ਼ ਕਰਤਾ ਤੇ ਹੁਣ ਆਹ ਨਵੀਂ ਲਾਈਨ ਦੀ ਮੁੰਡੇ ਤਿਆਰੀ ਕਰੀ ਜਾਂਦੇ ਆ। ਇਹਦਾ ਲੈਵਲ ਲੂਵਲ ਨਿਕਲ ਜਾਣਾ ਤੇ ਫਿਰ ਇੱਧਰ ਆ ਕੇ ਲਾਉਣੇ ਆ ਪੱਥਰ। ਇੱਕ ਅੱਧੇ ਘੰਟੇ ਤੱਕ ਇਹਨਾਂ ਨੇ ਤਿਆਰ ਕਰ ਦੇਣਾ। ਇੱਧਰੋਂ ਬੌਬ ਕੱਟਣਾ ਕੱਟ ਪੱਟਣਾ ਪੈਣਾ ਇਹਦੇ ਹੱਥੀਂ, ਥੋੜ੍ਹਾ ਜਿਹਾ ਕੰਮ ਆਗਾ ਜ਼ਿਆਦਾ ਪੱਟ ਪੱਟ ਪਟਈਆ, ਬੌਬ ਕੱਟਣੇ ਮਿੰਟੋ ਮਿੰਟ ਕਰ ਦੇਣਾਗਾ। ਤੇ ਹੈਗਾ ਗਾ ਪੰਜਾਹ ਕੁ ਮੀਟਰ ਹੋਊਗਾ ਇਹ ਉੱਥੇ ਤੱਕ। ਦੇਖੋ ਅੱਜ ਲੱਗੂ ਜਾਂ ਸ਼ਾਇਦ ਕੱਲ੍ਹ ਲੱਗੂਗਾ।
ਲਓ ਜੀ, ਬੋਬਕਟ ਲੱਗ ਰਿਹਾ ਹੈ ਮਿੱਟੀ ਦੀ ਪਟਾਈ ਕਰਨ। ਇੱਧਰ ਗੋਪੀ ਸ਼ਾਹਬਾਦ ਮਾਰਕੰਡਾ, ਉਹ ਆਪਣਾ ਖਲੋਤਾ ਹੈ ਫੋਰਮੈਨ ਸਾਹਿਬ ਲਪਾਤਕਾ ਲੈ ਕੇ। ਇੱਧਰ ਤੁਸੀਂ ਜਾਣਦੇ ਹੀ ਹੋ, ਇਹ ਹੈ ਕਾਕਾ, ਕਾਕਾ ਮਿਸਤਰੀ ਕਹਿੰਦੇ ਇਹਨੂੰ। ਸ਼ਾਹਬਾਦ ਵਾਲੇ ਨੇ ਵੀ ਚੱਕ ਲਿਆ ਲਪਾਤਕਾ। ਇੱਧਰ ਨਕੋਦਰ ਵਾਲਾ ਮੁੰਡਾ ਕਟਿੰਗ ਮੈਨ, ਹੂੰ ਕਰਮਜੀਤ ਵੀ ਲਪਾਤਕਾ ਲੈ ਕੇ ਆ ਰਿਹਾ ਮਿਸਤਰੀ ਵੱਲ ਨੂੰ। ਖੈਰ ਕਰੇ ਰੱਬ। ਮੁੰਡੇ ਲੱਗੇ ਹੋਏ ਨੇ ਮਾਰੋ ਮਾਰ।
ਮਸਾਲੀਆ ਮਸਾਲੀਆ ਇੱਧਰ ਬਾਈ ਦੇਖ ਕੇ ਪਿੱਛੇ ਨਾ ਬੱਕੀ ਚ ਨਾ ਮਾਰੀ।
ਲੈ ਰੁਕ ਜਾ, ਜਾਂਦੇ ਆ ਲਾ ਦੂਜੇ ਫਿਰ।
ਧਾਗੇ ਵੱਲ ਨੂੰ ਬੜਾ ਆਉਂਦਾ ਇਹ।
ਲਓ ਜੀ, ਕੰਮ ਨਿਪਟਣ ਵਾਲਾ, ਛੁੱਟੀ ਦਾ ਟਾਈਮ ਹੋਣ ਵਾਲਾ।
ਆਹ ਲਾਈਨ ਵੀ ਬੰਦ ਕਰ ਦਿੱਤੀ ਇੱਧਰੋਂ, ਸੈਕਿੰਡ ਲਾਈਨ ਵੀ ਲੱਗ ਗਈ, ਥਰਡ ਲਾਈਨ ਰਹਿ ਗਈ। ਉੱਧਰੋਂ ਥੋੜ੍ਹੀਆਂ ਇੰਟਰਨੈਟ ਦੀ ਲਾਈਨ ਜਾ ਰਹੀ ਹੈ ਥੱਲੇ, ਉਹ ਪੱਟ ਕੇ ਫਿਰ ਸਹੀ ਕਰਨਗੇ ਉੱਥੋਂ, ਕਸ਼ ਉਹਨੂੰ ਮੂਵ ਕਰਨਗੇ ਕੇਬਲ ਨੂੰ, ਫਿਰ ਇੱਥੇ ਬਰਦਰੀਆਂ ਲੱਗਣਗੀਆਂ। ਅਤੇ ਕੱਲ੍ਹ ਨੂੰ ਉੱਥੇ ਵੀ ਕੰਮ ਨਿਬੜ ਜੂਗਾ।